ਜਿਹੜਾ ਤੁਸੀਂ ਸੂਆ ਦੇਖ ਰਹੇ ਹੋ ਨਾ, ਇਹ ਵੀ ਸ਼ਾਇਦ, ਦੇਖ ਮੈਨੂੰ ਪੱਕਾ ਨਹੀਂ ਪਤਾ, ਸ਼ਾਇਦ ਇਹ ਉਹ ਸੂਆ ਜਿਹੜਾ ਬਿੰਜੋਕੀ ਕਲਾਂ ਦੇ ਵਿੱਚ ਨਿਕਲ ਰਿਹਾ, ਖੱਤਿਆਂ ਵਿੱਚ ਦੀ। ਮੈਂ ਖੜ੍ਹਾ ਸੀ ਹੁਣ ਆਹ ਦਰੋਗੇ ਵਾਲਾ ਪਿੰਡ ਦੇ ਲਵੇ ਲਵੇ ਹੀ ਆ, ਤੇ ਇੱਧਰ ਦੇਖ ਲਓ ਵੀ ਪਿੱਛੋਂ ਸੂਆ ਪਾਣੀ ਆ ਰਿਹਾ, ਇੱਥੇ ਖੜ੍ਹ ਗਿਆ ਪਾਣੀ ਆ ਕੇ, ਔਰ ਆਹ ਵਿਚਾਲੇ ਪੁਲ ਬਣ ਰਿਹਾ, ਤੇ ਉਹ ਪਿੱਛੇ ਹਲੇ ਮਤਲਬ ਉਹਦੇ ਸੂਆ ਤਾਂ ਬਣਾਇਆ ਪਿਆ, ਪਰ ਉਹਦੇ ਵਿੱਚ ਪਾਣੀ ਛੱਡਣਾ ਹਲੇ। ਹੁਣ ਇਹ ਨਹੀਂ ਪਤਾ ਵੀ ਕਿ ਇੰਨਾ ਕੁ ਆ ਇਹ ਜਾਂ ਇਸ ਤੋਂ ਵੱਧ ਘੱਟ ਲੈਣਾ ਇਹਨਾਂ ਨੇ। ਦੇਖੋ ਹੁਣ ਇਹ ਹੈਗਾ ਉਰੇ, ਕਿੰਨੀਆਂ ਕਰਮਾਂ ਨੇ ਇਹ? ਇੱਕ, ਦੋ, ਤਿੰਨ, ਚਾਰ, ਪੰਜ। ਇਹ ਸੂਆ ਹੈਗਾ 5 ਕਰਮਾਂ ਚੌੜਾ ਫਿਲਹਾਲ ਜਿਹੜਾ ਬਣਿਆ ਹੋਇਆ, ਪਰ ਹੁਣ ਇਹ ਨਹੀਂ ਪਤਾ ਵੀ ਇਹਦੇ ਵੱਧ ਵੀ ਲੈਣ ਜਾਂ ਆਲੇ ਦੁਆਲੇ ਖਦਾਨ ਲੈਣ, ਪਤਾ ਨਹੀਂ ਕੀ ਹੈ, ਪਰ ਫਿਲਹਾਲ ਜਿਹੜੀ ਤਿਆਰੀ ਆ 5 ਕਰਮਾਂ ਦੀ ਆ। ਠੀਕ ਆ ਵੀਰੇ, ਓਕੇ।